ਸਾਧ ਸੰਗਤ ਜੀਓ, ਆਪ ਜੀ ਨੇ ਸ਼ਬਦ ਫੋਟੋ ਦਾ ਜਾਪ ਸਰਵਣ ਕੀਤਾ। ਜਿਵੇਂ ਕਿ ਬਾਬਾ ਜੀ ਨੇ ਵੀ ਆਪ ਜੀ ਨੂੰ ਸਮਝਾਇਆ ਸੀ, ਬਾਬਾ ਮੇਹਰ ਸਿੰਘ ਨੇ, ਸ਼ਬਦ ਜੋ ਸਾਨੂੰ ਇੱਕ ਸਨਦ ਸਰਟੀਫਿਕੇਟ ਦਿੱਤਾ ਹੈ ਔਰ ਫੋਟੋ, ਉਸ ਦੇ ਉੱਪਰ ਫੋਟੋ ਲਗਾਇਆ ਹੋਇਆ ਹੈ ਤਾਂ ਕਿ ਕੋਈ ਭਰਮ ਭੁਲੇਖਾ ਨਾ ਰਹੇ। ਉਸ ਦੇ ਬਾਅਦ ਬਾਣੀ ਦੇ ਸ਼ਬਦ ਆਪ ਜੀ ਨੇ ਸਰਵਣ ਕੀਤੇ। ਪ੍ਰੀਤਮ ਸਿੰਘ ਜੀ ਜੇਠੂਵਾਲ ਆਪ ਜੀ ਨਾਲ ਸ਼ਬਦ ਸਾਂਝਾ ਕਰਕੇ ਗਏ ਨੇ ਕਿ ਹਰ ਜੋ ਆਇਆ ਤੇ ਹੋਕਾ ਦੇਣਾ ਹੈ। ਜਿਹੜਾ ਹੋਕਾ ਸੰਤ ਬਾਬਾ ਮਨੀ ਸਿੰਘ ਜੀ ਨੇ 1950 ਬਿਕਰਮੀ ਦੇ ਵਿੱਚ ਦਿੱਤਾ ਸੀਗਾ। 2 ਸਾਲ ਦੀ ਆਯੂ ਸੀ ਮਹਾਰਾਜ ਸ਼ੇਰ ਸਿੰਘ ਜੀ ਦੀ ਉਸ ਟਾਈਮ, ਜਦੋਂ ਜਗਤ ਪ੍ਰਗਟਾਵਾ ਕੀਤਾ, ਹਰਿਮੰਦਰ ਸਾਹਿਬ ਲੈ ਕੇ ਆਏ ਉਹਨਾਂ ਨੂੰ ਤੇ ਅੰਮ੍ਰਿਤਸਰ ਫਿਰ ਹੋਕਾ ਦਿੱਤਾ ਕਿ ਹਰ ਜੋ ਆਇਆ ਹੈ। ਸੋ ਗੁਰਸਿੱਖ ਵੀਰੋ, ਥੋੜਾ ਸਮਾਂ ਦਾਸ ਵੀ ਚਾਹੁੰਦਾ ਹੈ ਤੇ ਸੱਚੇ ਪਾਤਸ਼ਾਹ ਇਜਾਜ਼ਤ ਦੇਣ, ਮੇਰੇ ਤੋਂ ਮਗਰੋਂ ਬਾਬਾ ਮੇਹਰ ਸਿੰਘ ਜੀ ਆਪਣਾ ਸਮਾਂ ਲੈਣਗੇ। ਤੇ ਆਓ ਮੇਰੇ ਨਾਲ ਪੰਜ ਕਾਰਿਆਂ ਦੀ ਸਾਂਝ ਪਵਾਓ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਆਪ ਸਭ ਜਾਣਦੇ ਹੋ ਕਿ ਜਿੱਥੋਂ ਅਸੀਂ ਮਾਰਗ ਦਰਸ਼ਨ ਲੈਣਾ ਹੈ, ਜਿੱਥੋਂ ਆਉਣ ਵਾਲੀਆਂ ਪੀੜ੍ਹੀਆਂ ਨੇ ਚਾਰ ਯੁੱਗਾਂ ਤੱਕ ਸੱਚਾਈ ਨੂੰ ਪੜ੍ਹਨਾ ਹੈ, ਉਹਦੇ ਤੇ ਅਮਲ ਕਰਨਾ ਹੈ ਔਰ ਉਸ ਰਸਤੇ ਤੇ ਚੱਲਣਾ ਹੈ। ਸਾਡੇ ਕੋਲ ਅਥਾਹ ਭੰਡਾਰ ਹੈ, ਕਿਸ ਕਿਸ ਰੂਪ ਦੇ ਵਿੱਚ ਹੈ। ਬਹੁਤ ਸਾਰੇ ਗੁਰਸਿੱਖ ਵੀਰ ਇੱਥੇ ਇਸ ਟਾਈਮ ਬਿਰਾਜਮਾਨ ਵੀ ਹਨ, ਜਿਹੜੇ ਜਾਣਦੇ ਹਨ ਕਿ ਜਨਮ ਸਾਖੀ ਦੀ ਗੱਲ ਕਰ ਲਈਏ, ਜੋਤ ਸਰੂਪ ਬਚਨਾਂ ਦੀ ਗੱਲ ਕਰ ਲਈਏ, ਜੋ ਪੱਤਰ ਚਿੱਠੀਆਂ ਮਹਾਰਾਜ ਪੂਰਨ ਸਿੰਘ ਦੇ ਹੱਥੀਂ ਲਿਖੀਆਂ ਆਈਆਂ ਹਨ ਸੰਗਤਾਂ ਨੂੰ, ਕਲਸੀਆਂ ਪਰਿਵਾਰ ਨੂੰ, ਉਹ ਇੱਕ ਅਟਲ ਸੱਚਾਈ ਹੈ। 24 ਗ੍ਰੰਥਾਂ ਦੇ ਰੂਪ ਦੇ ਵਿੱਚ ਪਹਿਲੇ ਗ੍ਰੰਥ ਦੇ ਪਹਿਲੇ ਅੱਖਰ ਤੋਂ ਲੱਗ ਕੇ 24 ਗ੍ਰੰਥ ਦੇ ਆਖਰੀ ਅੱਖਰ ਤੱਕ ਇੱਕ ਅਟਲ ਸੱਚਾਈ ਹੈ ਔਰ ਅਥਾਹ ਸਮੁੰਦਰ ਹੈ, ਜਿੱਥੋਂ ਅਸੀਂ ਸਿੱਖਣਾ ਹੈ ਔਰ ਉਸ ਮਾਰਗ ਤੇ ਚੱਲਣਾ ਹੈ। ਅਸੀਂ ਇਸ ਸੱਚਾਈ ਤੋਂ ਅਗਰ ਭੱਜਦੇ ਹਾਂ ਤੇ ਅਸੀਂ ਆਪ ਤੇ ਭੱਜ ਸਕਦੇ ਹਾਂ ਕਿ ਅਸੀਂ ਇਹਨੂੰ ਨਹੀਂ ਮੰਨਦੇ ਜੋ ਸੱਚਾਈ ਲਿਖੀ ਹੈ, ਪਰ ਜਿਸ ਨੇ ਲਿਖਾਈ ਹੈ, ਜਿਸ ਦੀ ਵਡਿਆਈ ਹੈ, ਉਸ ਨੇ ਨਹੀਂ ਭੱਜਣ ਦੇਣਾ। ਸੋ ਜੋ ਸੱਚਾਈਆਂ ਲਿਖੀਆਂ ਹਨ, ਉਹਨੂੰ ਪੜ੍ਹਨ ਵਿੱਚ ਔਰ ਉਹਨੂੰ ਸੁਣਨ ਦੇ ਵਿੱਚ ਔਰ ਉਹਤੇ ਅਸਰ ਕਰਨ ਦੇ ਵਿੱਚ ਸਾਨੂੰ ਗੁਰੇਜ਼ ਨਹੀਂ ਹੋਣਾ ਚਾਹੀਦਾ, ਸਾਨੂੰ ਉਹ ਤੋਂ ਮੁੱਕਰਨਾ ਨਹੀਂ ਚਾਹੀਦਾ। ਸੋ ਮੈਂ ਆਪ ਜੀ ਨਾਲ ਇੱਕ ਪੱਤਰਕਾ ਸਾਂਝੀ ਕਰਨ ਜਾ ਰਿਹਾ ਹਾਂ, ਜੋ ਕਿ ਕਰੀਬ ਅੱਜ ਤੋਂ 66-67 ਸਾਲ ਪਹਿਲਾਂ ਲਿਖੀ ਗਈ ਹੈ। ਬੜਾ ਪ੍ਰੇਮ ਨਾਲ ਸੁਰਤ ਕਰਕੇ ਸੁਣਨਾ ਕਿ ਸਾਨੂੰ ਕੀ ਸਿੱਖਿਆ ਮਿਲਦੀ ਹੈ ਇੱਥੋਂ, ਸਾਨੂੰ ਕੀ ਕਰਨਾ ਚਾਹੀਦਾ ਹੈ, ਸਾਡਾ ਸਾਹਿਬ ਕੌਣ ਹੈ, ਉਹ ਕਿਹੜਾ ਇੱਕ ਹੈ ਜਿਹਨੂੰ ਅਸੀਂ ਮੰਨਣਾ ਹੈ, ਕਿਉਂਕਿ ਗੱਲ ਇੱਕ ਦੀ ਹੁੰਦੀ ਹੈ। ਤੇ ਉਸ ਇੱਕ ਨੇ ਕਦੋਂ ਕਦੋਂ ਕਿਹੜੀ ਖੇਡ ਕੀਤੀ, ਕੀ ਵਿਹਾਰ ਕੀਤੇ, ਕੀ ਕੌਤਕ ਕੀਤੇ, ਕਿੱਥੇ ਕਿੱਥੇ ਮਿਹਰ ਕੀਤੀ, ਇਹ ਆਪ ਜੀ ਨਾਲ ਮੈਂ ਸਾਂਝ ਪਾਉਣ ਜਾ ਰਿਹਾ ਹਾਂ। ਇਹ ਪੱਤਰ ਜੋ ਹੈ 22/10 ਯਾਨੀ 22 ਅਕਤੂਬਰ 1957 ਦੇ ਵਿੱਚ ਲਿਖਿਆ ਗਿਆ ਮਹਾਰਾਜ ਪੂਰਨ ਸਿੰਘ ਜੀ ਦੁਆਰਾ। ਗੁਰਸਿੱਖ ਰਾਜ ਸਿੰਘ ਨੂੰ ਇਹ ਪੱਤਰ ਲਿਖਿਆ ਹੈ।
ਗੁਰਸਿੱਖ ਰਾਜ ਸਿੰਘ ਨੇ ਪਹਿਲਾਂ ਕੋਈ ਪੱਤਰ ਮਹਾਰਾਜ ਪੂਰਨ ਸਿੰਘ ਜੀ ਨੂੰ ਲਿਖਿਆ ਹੋਵੇਗਾ, ਉਹਦੇ ਵਿੱਚ ਕੁਝ ਜਵਾਬ ਮੰਗੇ ਤੇ ਉਸ ਦਾ ਹਵਾਲਾ, ਉਸ ਦਾ ਉੱਤਰ ਮਹਾਰਾਜ ਪੂਰਨ ਸਿੰਘ ਜੀ ਦੁਆਰਾ, ਸ਼ਬਦ ਗੁਰਦੇਵ ਦੁਆਰਾ ਜੋ ਦਿੱਤਾ ਗਿਆ ਹੈ, ਉਹ ਆਪ ਜੀ ਨਾਲ ਮੈਂ ਸਾਂਝਾ ਕਰਨ ਜਾ ਰਿਹਾ ਹਾਂ। श्रीमान जी हो, आपका खत मिल गया है, बहुत खुशी हुई। आपने जो अहवाल तहरीर किया है, उसका जवाब मैं आपको दे रहा हूं। ਇਹ ਥੋੜਾ ਉਰਦੂ ਦੇ ਵਿੱਚ ਕੁਝ ਵਰਡ ਹੈਗੇ ਨੇ। ਅਹਿਵਾਲ ਜੋ ਮੌਕਾ ਹਾਲਾਤ ਜੋ ਪੁੱਛਣੇ ਚਾਹੇ, ਉਹਦੇ ਬਾਰੇ ਦੱਸ ਰਹੇ ਨੇ। अहवाल ये है कि मैंने 21 साल फौज में सर्विस की है और 1954 ईस्वी में मैं पेंशन आया हूं। अब खेती बाड़ी का काम करता हूं। ਬਹੁਤ ਸਾਰੇ ਗੁਰਸਿੱਖ ਵੀਰ ਇੱਥੇ ਬੈਠੇ ਜਿਹੜੇ ਮੇਰੇ ਪੜ੍ਹਨ ਤੋਂ ਬਿਨਾਂ ਹੀ ਇਹਨਾਂ ਨੂੰ ਇਸ ਹਾਲਾਤ ਦੇ ਪਤਾ ਨੇ। अब मैं खेती बाड़ी का काम करता हूँ। महाराज शेर सिंह आज से 66 साल पहले जिला लाहौर, गांव घविंड में पैदा हुए। ਮਹਾਰਾਜ ਸ਼ੇਰ ਸਿੰਘ ਜੀ ਕਹਿ ਲਓ, ਘਵਿੰਡ ਵਾਸੀ ਕਹਿ ਲਓ, ਕਨਕਪੁਰ ਵਾਸੀ ਕਹਿ ਲਓ, ਸੱਚਖੰਡ ਵਾਸੀ ਕਹਿ ਲਓ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਹਿ ਲਓ, ਗੱਲ ਇੱਕ ਹੀ ਹੈ। ਭਰਮ ਭੁਲੇਖੇ ਜਿਹੜੇ ਮਹਾਰਾਜ ਸ਼ੇਰ ਸਿੰਘ ਦੇ ਨਾਮ ਤੇ, ਸਿੰਘ ਸ਼ੇਰ ਦੇ ਨਾਮ ਤੇ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਨਾਮ ਤੇ ਪਾਏ ਜਾਂਦੇ ਨੇ, ਉਹ ਵੀ ਗਲਤ ਨੇ। उस वक्त एक मनी सिंह संत था, उसके जरिए लिखत करवाते रहे। ਪਹਿਲਾਂ ਵੀ ਬਚਨ ਸਾਂਝਾ ਕੀਤਾ ਹੈ ਕਿ 2 ਸਾਲ ਦੀ ਆਯੂ ਮਹਾਰਾਜ ਸ਼ੇਰ ਸਿੰਘ ਜੀ ਦੀ ਸੀ ਤੇ ਉਸ ਸਮੇਂ ਵੀ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਸਰਗੁਣ ਨਿਰਗੁਣ, ਨਿਰਗੁਣ ਸਰਗੁਣ ਆਪੇ ਹੀ ਹੈ। 2 ਸਾਲ ਦੀ ਆਯੂ ਦੇ ਵਿੱਚ ਭੰਗਾਲੀ ਪਿੰਡ ਸਾਡੇ ਨਾਨਕਿਆਂ ਦੇ ਘਰ, ਵੱਡੇ ਵਡੇਰਿਆਂ ਦੇ ਘਰ, ਚੁਬਾਰੇ ਦੇ ਵਿੱਚ ਲਿਖਤ ਸੰਤ ਬਾਬਾ ਮਨੀ ਸਿੰਘ ਤੋਂ ਕਰਾ ਰਹੇ ਨੇ। 1 ਸਾਲ, ਸੌਰੀ, ਗਲਤ ਹੋਇਆ, 2 ਸਾਲ ਦੀ ਆਯੂ ਉਸ ਟਾਈਮ ਜਦੋਂ ਦਰਬਾਰ ਸਾਹਿਬ ਗਏ, 1 ਸਾਲ ਦੀ ਆਯੂ ਸੀ। 1 ਸਾਲ ਦੀ ਆਯੂ ਦੇ ਵਿੱਚ ਘਵਿੰਡ ਖੇਡ ਰਹੇ ਨੇ ਤੇ ਘਵਿੰਡ ਖੇਡਦੇ ਖੇਡਦੇ ਉਧਰ ਕੀ ਕਰ ਰਹੇ ਨੇ? ਜੋਤ ਦੇ ਹੁਕਮ ਦੇ ਨਾਲ ਪ੍ਰਕਾਸ਼ ਕਰਕੇ ਚੁਬਾਰੇ ਦੇ ਵਿੱਚ, ਥੋੜਾ ਲੰਬੀ ਹੋ ਜਾਂਦੀ ਗੱਲ ਜੇ ਵਿਸਥਾਰ ਨਾਲ ਦੱਸਾਂਗੇ, ਤੇ ਸੰਤ ਬਾਬਾ ਮਨੀ ਸਿੰਘ ਨੂੰ ਹੁਕਮ ਦੇ ਕੇ ਤੇ ਲਿਖਤ ਸ਼ੁਰੂ ਕਰਾਈ ਹੈ।
उनके जरिए लिखत करवाते रहे कि मैं विष्णु भगवान का अवतार हूं, मगर अपनी ताकत या शक्ति से काम अभी नहीं लेंगे। ਹੁਣ ਜਿਹੜਾ ਮਾਲਕ ਹੈ ਕਿਸੇ ਚੀਜ਼ ਦਾ, ਜਦੋਂ ਉਹਦਾ ਦਿਲ ਕਰੂਗਾ ਉਹ ਕੰਮ ਕਰੂਗਾ, ਜਦੋਂ ਦਿਲ ਕਰੂਗਾ ਆਪਣੀ ਤਾਕਤ ਵਰਤੂਗਾ, ਜਦੋਂ ਦਿਲ ਨਹੀਂ ਕਰੂਗਾ ਉਹ ਨਹੀਂ ਵਰਤੂਗਾ। ਕਿਸੇ ਦਾ ਉਹਦੇ ਤੇ ਕੋਈ ਜ਼ੋਰ ਨਹੀਂ ਹੈ, ਕਿਉਂਕਿ ਉਹ ਰਾਜਿਆਂ ਦਾ ਰਾਜਾ ਤੇ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਜਣ ਵਾਲਾ ਹੈ। क्योंकि सर्व सृष्टि और ब्रह्मांड का विहार करना है, वो हम जोत रूप होके करेंगे। ਪੱਤਰ ਚ ਕਲੀਅਰ ਹੋ ਗਿਆ ਜੀ, ਜੋਤ ਰੂਪ ਹੋ ਕੇ करेंगे, ਜੋ 2000 ਬਿਕਰਮੀ ਤੋਂ ਬਾਅਦ ਜੋ ਵਿਹਾਰ ਸ਼ੁਰੂ ਹੋਇਆ। ਔਰ ਇਸ ਤਰ੍ਹਾਂ ਕੁਝ ਭਗਤ ਜਾਂ ਸਿੱਖ ਆਪਣੀ ਜ਼ਿੰਦਗੀ में ਆਪਣੇ ਸੇਵਕ ਬਣਾਏ। ਕਈ ਗੁਰਸਿੱਖ ਵਿਚਾਰ ਦਿੰਦੇ ਨੇ ਕਿ ਉਹਨਾਂ ਦਾ ਉੱਥੇ ਕੋਈ ਸਿੱਖੀ ਸੇਵਕੀ ਨਹੀਂ ਸੀ। ਜਿਹੜੇ ਪੁਰਾਤਨ ਯੁੱਗਾਂ ਦੇ ਵਿਛੜੇ ਭਗਤ ਸਿੱਖ ਉਹਨਾਂ ਦੇ ਸੀ, ਉਹਨਾਂ ਨੇ ਆਪਣੇ ਚਰਨੀ ਲਾਏ। ਸੰਤ ਬਾਬਾ ਮਨੀ ਸਿੰਘ ਨੇ ਲੱਭ ਲੱਭ ਕੇ ਲਿਆ ਕੇ ਚਰਨੀ ਲਾਏ। और उन्होंने ये कृपा की, अपनी लीला दिखाते रहे और उस वक्त उन्होंने मेरे पिताजी ऊपर भी कृपा की। ਆਪ ਜੀ ਨੇ ਰਾਤ ਵੀ ਸਰਵਣ ਕੀਤਾ। ਬਾਬਾ ਮੇਹਰ ਸਿੰਘ ਜੀ ਨੇ ਬੜਾ ਇੱਕ ਸਪਸ਼ਟ ਸ਼ਬਦਾਂ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ। ਮੇਰੇ ਪਿਤਾ ਜੀ ਉੱਪਰ ਵੀ ਕਿਰਪਾ ਕੀ। ਇਹ ਕੌਣ ਕਹਿ ਰਹੇ ਨੇ? ਮਹਾਰਾਜ ਪੂਰਨ ਸਿੰਘ ਜੀ, ਸ਼ਬਦ ਗੁਰਦੇਵ ਮਹਾਰਾਜ ਪੂਰਨ ਸਿੰਘ ਜੀ ਬਿਆਨ ਕਰ ਰਹੇ ਨੇ। ਤੇ ਜੇ ਕੋਈ ਗੁਰਸਿੱਖ ਅੱਜ ਜਾਂ ਪਰਿਵਾਰ ਦਾ ਇਸ ਗੱਲ ਤੇ ਵੀ ਵਿਸ਼ਵਾਸ ਨਹੀਂ ਕਰਦਾ, ਇਹਨੂੰ ਝੁਠਲਾਉਣ ਦੀ ਕੋਸ਼ਿਸ਼ ਕਰਦਾ ਹੈ, ਤੇ ਫਿਰ ਆਪਾਂ ਕੀ ਸਮਝ ਸਕਦੇ ਹਾਂ ਕਿ ਜਿਹੜਾ ਆਪਦੇ ਬਾਪ ਦੀ ਕੀਤੀ ਨੂੰ, ਆਪਦੇ ਬਾਪ ਦੀ ਕਹੀ ਨੂੰ ਮੰਨ ਨਹੀਂ ਰਿਹਾ, ਮੁੱਕਰ ਰਿਹਾ, ਹੋਰ ਉਹ ਕੀ ਕਰ ਸਕਦਾ ਹੈ? पिताजी ऊपर भी कृपा की, दर्शन दिया, नाम दिया और ਅਨੁਭਵ ਦਿਆ। ਇੱਥੇ ਵੀ ਇੱਕ ਵਿਚਾਰ ਬਣਦਾ ਹੈ ਕਿ ਬਹੁਤ ਸਾਰੇ ਵਿਚਾਰ ਹੁੰਦੇ ਹਨ ਕਿ ਮਹਾਰਾਜ ਸ਼ੇਰ ਸਿੰਘ ਨੇ ਨਾਮ ਹੀ ਨਹੀਂ ਦਿੱਤਾ, ਪਰ ਇੱਥੇ ਤੇ ਕਲੀਅਰ ਹੋ ਰਿਹਾ, ਮਹਾਰਾਜ ਪੂਰਨ ਸਿੰਘ ਦੇ ਜਨਮ ਤੋਂ ਪਹਿਲਾਂ ਦੀ ਗੱਲ ਹੋ ਰਹੀ ਹੈ ਕਿ ਮੇਰੇ ਪਿਤਾ ਜੀ ਨੂੰ ਨਾਮ ਦਿੱਤਾ, ਦਾਨ ਦਿੱਤਾ, ਨਾਮਦਾਨ ਦਿੱਤਾ।
मेरे पिताजी संस्कृत भाषा के माहिर थे और बहुत विद्वान थे। उन्होंने काफी तसल्ली करने के बाद ਚਰਨ ਭਰੋਸਾ किया। ਜਦੋਂ ਜਿੰਨਾ ਚਿਰ ਭਾਈਆ ਪਾਲ ਸਿੰਘ ਨੂੰ ਪੂਰੀ ਤਸੱਲੀ ਨਹੀਂ ਹੋਈ, ਜੋ ਕਿਹਾ ਸੀ, ਦਰਸ਼ਨ ਮੰਗੇ, ਜਾ ਕੇ ਖੇਚ ਉਠਾ ਕੇ, ਜਿੱਦਾਂ ਰਾਤ ਆਪ ਜੀ ਨੇ ਸਰਵਣ ਕੀਤਾ ਹੈ, ਜ਼ਿਆਦਾ ਸਮਾਂ ਨਹੀਂ ਲਾਊਂਗਾ। ਵਿਸ਼ਵਾਸ ਆਉਣ ਦੇ ਬਾਅਦ ਜਾ ਕੇ ਚਰਨ ਭਰੋਸਾ ਕੀਤਾ, ਚਰਨਾਂ ਤੇ ਨਮਸਕਾਰਾਂ ਕੀਤੀਆਂ ਤੇ ਉਹਨਾਂ ਦੇ ਸੇਵਕ ਬਣੇ ਘਵਿੰਡ ਜਾ ਕੇ। भरोसा किया और सिख बन गए, जिनके जरिए सारा परिवार ही उनका सेवक 1915 ईस्वी में बन गए और उस साल मेरा जन्म हुआ था। ਗੱਲ ਚੱਲਦੀ ਹੈ ਕਿ ਮਹਾਰਾਜ ਸ਼ੇਰ ਸਿੰਘ ਜੀ ਦੀ ਜਿਹੜੀ ਜੋਤ ਸੀ, ਉਹ ਉੱਥੇ ਹੀ ਆਉਣੀ ਸੀ ਜਿੱਥੇ ਅਕਾਲ ਪੁਰਖ ਸੀ, ਜਿੱਥੇ ਪਰਮਾਤਮਾ ਸੀ। ਅਕਾਲ ਪੁਰਖ ਤੇ ਇੱਕੋ ਹੀ ਹੈ, ਹੋਰ ਤੇ ਕੋਈ ਇਸ ਸ੍ਰਿਸ਼ਟੀ ਤੇ ਅਕਾਲ ਪੁਰਖ ਨਹੀਂ ਹੈ। ਮਹਾਰਾਜ ਸ਼ੇਰ ਸਿੰਘ ਘਨਪੁਰ ਵਾਸੀ ਤੋਂ ਬਿਨਾਂ ਕੋਈ ਅਕਾਲ ਪੁਰਖ ਨਹੀਂ ਹੈ। ਕਹਿਣਾ ਕੀ ਚਾਹ ਰਿਹਾ ਕਿ ਭੁਲੇਖੇ ਪਾਏ ਜਾਂਦੇ ਨੇ, ਦੇਖੋ ਸੱਚਾਈ ਰਹਿਣੀ ਹੈ। ਦੋਨਾਂ ਸਰੂਪਾਂ ਦਾ, ਦੋਨਾਂ ਸਰੀਰਾਂ ਦਾ ਸਤਿਕਾਰ ਹੀ ਸਾਡਾ ਧਰਮ ਔਰ ਫਰਜ਼ ਹੈ। ਪਰ ਸੱਚਾਈ ਜੋ ਹੈ ਕਿ ਜੇ ਕਿਹਾ ਜਾਂਦਾ ਹੈ ਕਿ ਜਨਮ ਤੋਂ ਜੋਤ ਸੀ ਮਹਾਰਾਜ ਪੂਰਨ ਸਿੰਘ ਦੇ ਵਿੱਚ, ਤੇ ਇਹ ਗਲਤ ਵਿਚਾਰ ਦਿੱਤਾ ਜਾਂਦਾ ਹੈ। 26 ਪੋਹ ਦਾ ਦਿਹਾੜਾ ਫਿਰ ਕਿਉਂ ਮਨਾਇਆ ਜਾਂਦਾ ਹੈ? ਜੇ ਪਹਿਲਾਂ ਹੀ ਜੋਤ ਸੀ, ਉਹ ਜੋਤ ਪ੍ਰਗਟਾਵਾ ਦਿਵਸ ਮਨਾਇਆ ਜਾਂਦਾ ਹੈ, ਜੋ 2000 ਬਿਕਰਮੀ ਤੋਂ ਸ਼ੁਰੂ ਹੋਇਆ। और उस साल मेरा जन्म हुआ था और उनकी शिक्षा पर मेरे पिताजी शराब, मांस सब छोड़ गए, छोड़कर एक सच्चे मार्ग पर चलते रहे। ਸੱਚਾ ਮਾਰਗ ਕਿਹੜਾ ਸੀ? ਜੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਦਿੱਤਾ, ਜੋ ਨਾਮਦਾਨ ਦਿੱਤਾ, ਉਹੀ ਸੱਚਾ ਸੀ। इन पर ईश्वर की बहुत कृपा रही, ਅੱਠੇ ਪਹਿਰ ਨਾਮ ਖੁਮਾਰੀ रहती थी। किसकी ਨਾਮ ਖੁਮਾਰੀ ਰਹਿੰਦੀ ਸੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ, ਮਹਾਰਾਜ ਸ਼ੇਰ ਸਿੰਘ ਘਨਪੁਰ ਵਾਸੀ ਦੀ, ਹੋਰ ਤੇ ਕੋਈ ਨਹੀਂ ਸੀ। इस तरह वक्त गुजरने के बाद 1943 ईस्वी में महाराज शेर सिंह जी परलोक को शरीर छोड़ करके चले गए, जोत में समा गए। मैं उस वक्त इटली में था और मेरे पर वहां कृपा की। ਮਹਾਰਾਜ ਪੂਰਨ ਸਿੰਘ ਜੀ ਬਿਆਨ ਕਰ ਰਹੇ ਨੇ। ਕਿਰਪਾ ਕਦੋਂ ਹੋਈ ਹੈ? 2000 ਬਿਕਰਮੀ 1943 ਈਸਵੀ ਦੇ ਵਿੱਚ।
वहां कृपा की, दर्शन दिया कि हमने शरीर को त्याग दिया है, जोत स्वरूप होकर आप पर कृपा करेंगे, आप इंडिया वापस आ जाओ। मैं उसी साल वापस आया और फिर 1944 ईस्वी 18 मई को शक्ति उसे प्रकाश प्रवेश कर गई। ਜੋ ਜੋਤ ਸੀ ਪ੍ਰਵੇਸ਼ ਕੀਤੀ ਔਰ ਦਇਆ ਕੀਤੀ। और इस तरह सब लिखत करवानी होती या संगत का इकट्ठ होता तो जोत प्रवेश हो जाती, यानी प्रगट हो जाती। ਸਭ ਭੈਣ ਭਰਾ ਜਾਣਦੇ ਨੇ ਕਿ ਜਿਸ ਟਾਈਮ ਸੰਗਤ ਇਕੱਠੀ ਹੁੰਦੀ ਤੇ ਮਹਾਰਾਜ ਪੂਰਨ ਸਿੰਘ ਜੀ ਆ ਕੇ ਗੱਦੀ ਤੇ ਬੈਠ ਜਾਂਦੇ ਸਨ। ਜਿਸ ਟਾਈਮ ਜੋਤ ਪ੍ਰਵੇਸ਼ ਹੁੰਦੀ, ਯਾਨੀ ਪ੍ਰਗਟ ਹੁੰਦੀ, ਤੇ ਚੌਂਕੜਾ ਵੱਜਿਆ ਹੀ ਜਾ ਕੇ ਸਿੰਘਾਸਨ ਤੇ ਬੈਠ ਜਾਂਦੇ ਸਨ। ਤੇ ਜਦੋਂ ਵਿਹਾਰ ਸਮਾਪਤ ਹੋਣਾ ਤੇ ਸਿੰਘਾਸਨ ਤੋਂ ਉਤਰ ਕੇ ਦੁਬਾਰਾ ਗੱਦੀ ਤੇ ਬੈਠ ਜਾਣਾ। ਇਹੀ ਸੱਚਾਈ ਹੈ ਜੀ ਤੇ ਇਹੀ ਰਹਿਣੀ ਹੈ। फिर 1949 को जो लिखत होती वह ग्रंथ बन जाता और अब इस ताकत ने अपना नाम और शब्द प्रसिद्ध किया है, जो कि चार वर्ण को एक जैसा है। और ये ताकत वादा करती है, दावा करती है कि जो सृष्टि के ऊपर ਸਮਾਂ ਵਰਤਣਾ है और ये उसी तरह होगा जिस तरह हम लिखवाते हैं। ਅੱਜ ਜੋ ਲਿਖਤਾਂ ਨੇ ਸਭ ਸੰਗਤ ਦੇਖਦੀ ਕਿ ਉਹ ਵਰਤ ਰਹੀਆਂ ਨੇ, ਜੋ ਲਿਖਵਾ ਗਏ ਮਹਾਰਾਜ ਸ਼ੇਰ ਸਿੰਘ ਜੀ, ਮਹਾਰਾਜ ਪੂਰਨ ਸਿੰਘ ਦੇ ਸਰੀਰ ਦੇ ਰਾਹੀਂ। सर्व जातियों को, वादियों को एक करना है और एक नाम जपाना है, और वो नाम ये है, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹੀ ਜੈਕਾਰਾ, ਇਹੀ ਨਾਮਦਾਨ ਸੰਤ ਬਾਬਾ ਮਨੀ ਸਿੰਘ ਜੀ ਨੂੰ, ਇਹੀ ਨਾਮਦਾਨ ਭਾਈ ਪਾਲ ਸਿੰਘ ਜੀ ਨੂੰ, ਮਹਾਰਾਜ ਪੂਰਨ ਸਿੰਘ ਦੇ ਪਿਤਾ ਜੀ ਨੂੰ ਦਿੱਤਾ। और अब शब्द के जरिए सेंट्रल गवर्नमेंट को, सब वजीरों को आगाह किया जा रहा है कि इस तरह संसार की हालत होगी और हर साल के लिए पहले ही लिखत हो जाती है। अब राष्ट्रपति को 7 साल के लिए प्रोग्राम लिखकर भेजा हुआ है कि दुनिया में आइंदा ये होगा, जिसको कोई नहीं मिटा सकता। और अब जो जोत महाराज शेर सिंह जी की काम करती है, उसका नाम nehkalankavtar है, जिसकी शरण में आत्मा को ज्ञान होता है। ਇੰਨਾ ਪੱਤਰ ਸੀਗਾ। ਥੋੜਾ ਜਿਹਾ ਧਿਆਨ ਦਿਓ ਕਿ ਜੋ ਲਿਖਵਾਤਾ ਉਹਨੂੰ ਕੋਈ ਮਿਟਾ ਨਹੀਂ ਸਕਦਾ।
ਕਿਸੇ ਦੇ ਗਲਤ ਵਿਚਾਰ ਦਿੱਤਿਆਂ, ਗਲਤ ਤਰਜਮੇ ਦਿੱਤਿਆਂ ਇਹ ਝੂਠ ਨਹੀਂ ਹੋਣਾ, ਇਹ ਸੱਚ ਰਹਿਣਾ ਹੈ। ਔਰ ਜੋ ਕੰਮ, ਜੋ ਵਿਹਾਰ ਹੋਏ, ਕਲੀਅਰ ਹੋ ਗਿਆ ਕਿ ਮਹਾਰਾਜ ਸ਼ੇਰ ਸਿੰਘ ਜੀ ਜੋਤ ਨੇ ਕੀਤੇ ਹਨ। ਜੋ 24 ਗ੍ਰੰਥ ਅੱਜ ਸਾਡੇ ਕੋਲੇ ਅਥਾਹ ਭੰਡਾਰ ਹੈ ਬਾਣੀ ਦਾ, ਇਹ ਮਹਾਰਾਜ ਸ਼ੇਰ ਸਿੰਘ ਦੁਆਰਾ ਲਿਖਾਈ ਗਈ ਹੈ। ਹੋਰ ਕਿਸੇ 'ਚ ਇੰਨੀ ਤਾਕਤ ਨਹੀਂ ਸੀ ਕਿ ਦੋ ਅੱਖਰ ਵੀ ਲਿਖ ਜਾਂਦਾ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਥੇ ਹੀ ਸਮਾਪਤੀ ਕਰਦਾ। ਬੇਨਤੀ ਹੈ ਕਿ ਆਪ ਜਿੰਨੇ ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਜਨਮ ਸਾਖੀ ਜ਼ਰੂਰ ਪੜ੍ਹੋ ਹਰ ਘਰ ਦੇ ਵਿੱਚ। ਇੱਕ ਤੁਹਾਡਾ ਇੱਕ ਮੁੱਢਲਾ ਸਿਲੇਬਸ ਹੈ ਉਹ। ਪਹਿਲਾ ਪੰਨਾ ਜੋ ਤਤਕਰਾ ਹੈ ਉਹਦਾ, ਉਹਨੂੰ ਹੀ ਪੜ੍ਹੋਗੇ ਤੇ ਕਲੀਅਰ ਹੋ ਜਾਏਗਾ ਕਿ ਜਨਮ ਸਾਖੀ ਕਿਉਂ ਪੜ੍ਹਨੀ ਹੈ। ਸੋ ਸਭ ਨੂੰ ਇਹ ਬੇਨਤੀ ਹੈ ਕਿ ਸਾਰੇ ਗੁਰਸਿੱਖ ਵੀਰ ਆਪਣੇ ਬੱਚਿਆਂ ਨੂੰ ਜਨਮ ਸਾਖੀ ਪੜ੍ਹਨ ਲਈ ਜ਼ਰੂਰ ਪ੍ਰੇਰਿਤ ਕਰੋ। ਜੇ ਕਿਸੇ ਨੇ ਅਜੇ ਤੱਕ ਵੀਰ ਨੇ ਆਪ ਹੀ ਨਹੀਂ ਪੜ੍ਹੀ ਤੇ ਉਹ ਵੀ ਜ਼ਰੂਰ ਪੜ੍ਹੋ, ਉਹਦੇ ਚੋਂ ਸਾਰਾ ਕੁਝ ਕਲੀਅਰ ਹੋ ਜਾਏਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।